ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਆਰੀ ਨਾਲ ਬਹੁਤ ਹੀ ਸੌਖਾ Butterfly ਵਾਲੀ ਐਮਬ੍ਰੋਇਡਰੀ ਸ਼ੇਅਰ ਕਰਾਂਗੀ। ਸੋ ਆਰੀ ਨਾਲ ਥੱਲੇ ਧਾਗਾ ਲਵਾਂਗੇ ਤੇ ਮੈਂ ਆਰੀ ਦੇ ਵਿੱਚ ਦੋ ਕੱਟ ਦਾਣੇ ਲੈ ਲਾਂਗੀ। ਦੋ ਲਾਣੇ ਤੇ ਦੋ ਲਵੋ, ਤਿੰਨ ਲਾਣੇ ਤੇ ਤਿੰਨ ਕੱਟ ਦਾਣੇ ਲਵੋ। ਸੋ ਇਸ ਤਰ੍ਹਾਂ ਮੈਂ ਨੀਚੋਂ ਦੀ ਧਾਗਾ ਲਿਆ। ਮੈਂ ਤੁਹਾਨੂੰ ਕਲੋਜ਼ ਤੋਂ ਦੱਸਦੀ ਹਾਂ। ਹੋਰ ਥੱਲੋਂ ਧਾਗਾ ਲੈ ਕੇ ਦੋ ਕੱਟ ਦਾਣਾ ਆਰੀ ਦੇ ਵਿੱਚ ਲਵਾਂਗੇ, ਆਰੀ ਨਾਲ ਧਾਗੇ ਨੂੰ ਫੜਾਂਗੇ, ਦੋ ਕੱਟ ਦਾਣਾ ਧਾਗੇ ਵੱਲ ਛੱਡ ਕੇ ਫਿਰ ਥੱਲੋਂ ਦੀ ਧਾਗਾ ਲੈ ਕੇ ਚੈਨ ਬਣਾ ਲਾਂਗੇ। ਤੁਹਾਨੂੰ ਦੁਬਾਰਾ ਦੱਸ ਰਹੀ ਹਾਂ, ਦੋ ਕੱਟ ਦਾਣੇ ਆਰੀ ਦੇ ਵਿੱਚ ਲਵਾਂਗੇ, ਆਰੀ ਨਾਲ ਧਾਗੇ ਨੂੰ ਫੜਾਂਗੇ ਤੇ ਧਾਗੇ 'ਚ ਦੋ ਕੱਟ ਦਾਣੇ ਛੱਡ ਕੇ ਥੱਲੋਂ ਦੀ ਫਿਰ ਚੈਨ ਬਣਾਵਾਂਗੇ। ਚੈਨ ਬਣਾ ਕੇ ਯਾਨੀ ਕਿ ਨੀਚੋਂ ਇੱਕ ਨਵਾਂ ਧਾਗਾ ਲਵਾਂਗੇ। ਤੁਸੀਂ ਦੇਖ ਰਹੇ ਹੋ ਦੋ ਦੋ ਕੱਟ ਦਾਣਾ ਲਗਾ ਰਹੀ ਹਾਂ ਮੈਂ। ਇੱਕ ਸਾਈਡ ਇੱਕ ਲਾਈਨ ਜਿਹੜੀ ਉੱਤੇ ਦੀ ਇਸਦੀ ਕੰਪਲੀਟ ਹੋ ਗਈ, ਇੱਥੋਂ ਧਾਗਾ ਲੋਕ ਕੀਤਾ। ਹੁਣ ਮੈਂ ਸੈਕਿੰਡ ਸਾਈਡ ਆਵਾਂਗੀ, ਉੱਥੇ ਨੀਚੋਂ ਧਾਗਾ ਲੈ ਕੇ ਦੋ ਦੋ ਜਿਹੜੇ ਕੱਟਦਾਣੇ ਛੱਡ ਕੇ ਧਾਗੇ ਵੱਲ ਤੇ ਚੈਨ ਬਣਾਵਾਂਗੀ। ਦੇਖੋ, ਹੁਣ ਮੈਂ ਧਾਗੇ ਤੇ ਫਿਰ ਦੋ ਕੱਟਦਾਣੇ ਲਵਾਂਗੀ ਆਰੀ 'ਚ, ਆਰੀ ਨਾਲ ਧਾਗੇ ਨੂੰ ਫੜ ਕੇ ਦੋ ਕੱਟਦਾਣਾ ਛੱਡ ਕੇ ਨੀਚੋਂ ਦੀ ਨਵਾਂ ਧਾਗਾ ਲਵਾਂਗੀ। ਦੋ ਕੱਟਦਾਣਾ ਧਾਗੇ 'ਚ ਛੱਡ ਕੇ ਫਿਰ ਨੀਚੋਂ ਦੀ ਨਵਾਂ ਧਾਗਾ ਲਵਾਂਗੀ। ਇਸੇ ਤਰ੍ਹਾਂ ਹੀ ਇਹ ਜੋ Butterfly ਦੀ ਸਾਰੀ ਆਊਟਲਾਈਨ ਮੈਂ ਕੰਪਲੀਟ ਕਰਾਂਗੀ। ਇਹ ਵਾਲਾ ਜਿਹੜਾ ਡਿਜ਼ਾਈਨ ਹੈ ਤੁਸੀਂ ਸੂਈ ਦੇ ਨਾਲ ਵੀ ਬਣਾ ਸਕਦੇ ਹੋ, ਪਰ ਜਿੰਨਾ ਭੈਣਾਂ ਨੂੰ ਆਰੀ ਸਿੱਖਣੀ ਹੈ, ਆਰੀ ਚਲਾਉਣ ਦਾ ਸ਼ੌਂਕ ਹੈ, ਆਰੀ ਵਰਕ ਦਾ ਸ਼ੌਂਕ ਹੈ, ਸੋ ਇਹ ਡਿਜ਼ਾਈਨ ਉਹਨਾਂ ਵਾਸਤੇ ਹੈ। ਉਹਨਾਂ ਲਈ ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਸਮਝਾ ਰਹੀ ਹਾਂ। ਇੱਥੋਂ ਦੀ ਅਸੀਂ ਧਾਗਾ ਲੋਕ ਕਰਾਂਗੇ ਤੇ ਡਿਜ਼ਾਈਨਿੰਗ ਕੰਪਲੀਟ। ਧਾਗੇ ਨੂੰ ਲੋਕ ਕਰਨ ਲੱਗਿਆ ਅਸੀਂ ਜਿਹੜਾ ਧਾਗਾ ਲਿਆ ਉਸ ਨੂੰ ਘੁਮਾ ਕੇ ਫਿਰ ਲੋਕ ਕਰਨਾ ਹੈ। ਲੋਕ ਕਰਨਾ ਤੁਹਾਨੂੰ ਮੈਂ ਆਪਣੇ ਚੈਨਲ ਤੇ ਦੱਸਿਆ ਹੋਇਆ ਹੈ। ਹੁਣ ਅਸੀਂ ਉੱਪਰਲੀ ਇਸ ਦੀ ਪੰਖੜੀ ਸਟਾਰਟ ਕਰਾਂਗੇ। ਇਸ ਦੀ ਹੁਣ ਪੰਖੜੀ ਤੇ ਅਸੀਂ ਇਸੇ ਤਰ੍ਹਾਂ ਹੀ ਦੋ ਦੋ ਕੱਟ ਦਾਣੇ ਲੈ ਕੇ ਇਹਦੀ ਪੰਖੜੀ ਦੀ ਵੀ ਸਾਰੀ ਆਊਟਲਾਈਨ ਮੈਂ ਕੰਪਲੀਟ ਕਰਾਂਗੀ। ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਡਰੋ ਕੀਤਾ ਹੋਇਆ ਹੈ ਪੈਨਸਿਲ ਦੇ ਨਾਲ, ਸੇਮ ਉਸੇ ਤਰ੍ਹਾਂ ਹੀ ਉਸ ਦੇ ਉੱਤੇ ਹੀ ਆਰੀ ਚਲਾ ਕੇ ਕੱਟ ਦਾਣਾ ਲਗਾਵਾਂਗੀ। ਤੁਸੀਂ beads ਵੀ ਲਗਾ ਸਕਦੇ ਹੋ, beads ਯਾਨੀ ਮੋਤੀ ਵੀ ਲਗਾ ਸਕਦੇ ਹੋ, ਮੋਤੀ ਨਾਲ ਵੀ ਇਸ ਨੂੰ ਡਿਜ਼ਾਈਨ ਕਰ ਸਕਦੇ ਹੋ। ਤੁਸੀਂ ਜਿਸ ਤਰ੍ਹਾਂ ਡਿਜ਼ਾਈਨ ਚਾਹੇ ਉਸੇ ਤਰ੍ਹਾਂ ਕਰ ਸਕਦੇ ਹੋ, ਬਟ ਮੇਰੀ ਇਹ ਡਿਜ਼ਾਈਨਿੰਗ ਆਪਣੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਜਿੰਨਾ ਭੈਣਾਂ ਨੂੰ ਆਰੀ ਚਲਾਉਣ ਦਾ ਸ਼ੌਂਕ ਹੈ, ਆਰੀ ਵਰਕ ਸਿੱਖਣਾ ਹੈ, ਉਹ ਸੌਖੇ ਤਰੀਕੇ ਨਾਲ Butterfly ਵਾਲਾ ਡਿਜ਼ਾਈਨ ਸਿੱਖ ਸਕਦੇ ਨੇ। ਦੇਖਣ ਦੇਖਣ 'ਚ ਤੁਹਾਨੂੰ ਮੁਸ਼ਕਿਲ ਲੱਗ ਰਿਹਾ ਹੈ, ਬਟ ਜਦੋਂ ਤੁਸੀਂ ਬਣਾਓਗੇ ਤਾਂ ਤੁਹਾਨੂੰ ਸੌਖਾ ਹੀ ਲੱਗੇਗਾ। ਇਸ ਡਿਜ਼ਾਈਨ ਨੂੰ ਤੁਸੀਂ ਆਪਣੇ ਕਿਸੇ ਸੂਟ ਤੇ ਵੀ ਬਣਾ ਸਕਦੇ ਹੋ।
ਸਿੰਪਲ ਆਰੀ ਚਲਾਣੀ, ਕਿਸ ਤਰ੍ਹਾਂ ਆਰੀ ਚਲਾਉਂਦੇ ਨੇ, ਚੈਨ ਕਿਸ ਤਰ੍ਹਾਂ ਬਣਾਉਂਦੇ ਨੇ, ਗੱਠ ਕਿਸ ਤਰ੍ਹਾਂ ਲਗਾਉਂਦੇ ਨੇ, ਮੈਂ ਆਪਣੀ ਹਰ ਵੀਡੀਓਜ਼ ਦੇ ਵਿੱਚ ਤੁਹਾਨੂੰ ਦੱਸਦੀ ਹਾਂ। ਤੁਸੀਂ ਮੇਰੇ ਚੈਨਲ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਆਰੀ ਕਿਸ ਤਰ੍ਹਾਂ ਚਲਾਉਂਦੇ ਨੇ, ਧਾਗਾ ਨੀਚੋਂ ਕਿੱਦਾਂ ਲੈਂਦੇ ਨੇ ਤੇ ਧਾਗੇ ਨੂੰ ਲੋਕ ਕਰਕੇ ਕਿਸ ਤਰ੍ਹਾਂ ਆਰੀ ਬਾਹਰ ਕੱਢੀ ਦੀ ਹੈ। ਇਹ ਸਭ ਮੈਂ ਆਪਣੇ ਚੈਨਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਹੈ। ਹੁਣ ਇਹ ਮੈਂ Butterfly ਵਾਲਾ ਡਿਜ਼ਾਈਨ ਹੈ ਜੋ ਸ਼ੇਅਰ ਕਰ ਰਹੀ ਹਾਂ। ਹੁਣ ਇਸ ਦੇ ਵਿੱਚ ਮੈਂ ਪਰਪਲ ਕਲਰ ਦੇ ਮੋਤੀ ਨੇ ਉਹ ਲਗਾਵਾਂਗੀ। ਇਹ ਜਿਹੜੇ ਮੋਤੀ ਨੇ ਇਹ ਹਰ ਇੱਕ ਕਲਰਸ ਦੇ ਵਿੱਚ ਮਿਲ ਜਾਂਦੇ ਨੇ, ਤੁਸੀਂ ਚਾਹੋ ਜਿਹੜਾ ਮਰਜ਼ੀ ਕਲਰ ਇਸ ਦੇ ਵਿੱਚ ਮੋਤੀ ਲਗਾ ਸਕਦੇ ਹੋ। ਮੈਂ ਪਰਪਲ ਲਗਾ ਰਹੀ ਹਾਂ, ਤਿੰਨ ਤਿੰਨ ਮੋਤੀ ਇਸ ਦੇ ਵਿੱਚ ਲਾ ਰਹੀ ਹਾਂ। ਤੁਸੀਂ ਦੇਖ ਲੈਣਾ ਹੈ ਤੁਹਾਡੀ ਜਿਹੜੀ ਤੁਸੀਂ ਜੇ ਬਾਈ ਚਾਂਸ ਇਹ ਵਾਲਾ ਡਿਜ਼ਾਈਨ ਬਣਾ ਰਹੇ ਹੋ Butterfly ਵਾਲਾ, ਤੇ ਤੁਹਾਡੇ 'ਚ ਕਿੰਨੇ ਮੋਤੀ ਆਉਂਦੇ, ਤਿੰਨ ਜਾਂ ਚਾਰ, ਤੇ ਉਹ ਤੁਸੀਂ ਆਪ ਦੇਖ ਲੈਣਾ। ਇਹ ਤਿੰਨ ਮੋਤੀ ਆ ਰਹੇ ਨੇ ਇਸ ਗੈਪ ਦੇ ਵਿੱਚ। ਸੋ ਅਸੀਂ ਇਸ ਗੈਪ ਨੂੰ ਮੋਤੀਆਂ ਦੇ ਨਾਲ ਭਰ ਕੇ ਇਸ ਦੀ ਡਿਜ਼ਾਈਨਿੰਗ ਕਰਾਂਗੇ। ਇੱਥੋਂ ਮੈਂ ਤਿੰਨ ਮੋਤੀ ਲਏ ਤੇ ਇੱਕ ਚੈਨ ਬਣਾਈ, ਇੱਕ ਚੈਨ ਹੋਰ, ਮਤਲਬ ਜਦੋਂ ਮੋਤੀ ਅਸੀਂ ਧਾਗੇ ਦੇ ਵਿੱਚ ਪਾ ਦੇਵਾਂਗੇ ਉਸ ਤੋਂ ਬਾਅਦ ਚੈਨ ਦੋ ਬਣਾਉਣੀਆਂ ਨੇ। ਮੈਂ ਤੁਹਾਨੂੰ ਹੁਣੇ ਦੱਸਦੀ ਹਾਂ ਦੁਬਾਰਾ ਤੋਂ। ਇਹ ਤਿੰਨ ਮੋਤੀ ਪਾਏ, ਇੱਕ ਚੈਨ ਅੰਦਰ ਬਣਾਈ, ਇੱਕ ਚੈਨ ਕੱਟਦਾਣੇ ਦੇ ਬਾਹਰ ਬਣਾਈ। ਆਹ ਦੇਖੋ ਇਸ ਤਰ੍ਹਾਂ। ਹੁਣ ਵਾਪਿਸ ਅੰਦਰ ਨੂੰ ਆਵਾਂਗੇ, ਫਿਰ ਤਿੰਨ ਮੋਤੀ ਲਵਾਂਗੇ, ਇੱਕ ਚੈਨ ਮੋਤੀਆਂ ਦੇ ਨਾਲ ਹੀ ਬਣਾਉਣੀ ਹੈ, ਸੋ ਇੱਕ ਚੈਨ ਬਾਹਰ ਬਣਾਉਣੀ ਹੈ। ਇਸ ਤਰ੍ਹਾਂ ਦੋ ਦੋ ਚੈਨ ਬਣਾਉਣੀਆਂ ਨੇ। ਇਹ ਜਿਹੜਾ ਡਿਜ਼ਾਈਨ ਸੂਈ ਨਾਲ ਵੀ ਬਣਾ ਸਕਦੇ ਹੋ, ਬਟ ਆਰੀ ਦੇ ਨਾਲ ਛੇਤੀ ਬਣ ਜਾਂਦਾ ਹੈ। ਸਿਰਫ ਆਰੀ ਦੇ ਨਾਲ ਸਭ ਤੋਂ ਇੰਪੋਰਟੈਂਟ ਹੁੰਦਾ ਹੈ, ਮੇਨ ਹੁੰਦਾ ਹੈ ਕਿ ਤੁਸੀਂ ਚੈਨ ਬਣਾਉਣੀ ਸਿੱਖੋ ਬਸ। ਜਿਹੜੀਆਂ ਭੈਣਾਂ ਆਰੀ ਚਲਾਉਣਾ ਸਿੱਖ ਰਹੀਆਂ, ਬਿਗਨਰਸ ਨੇ, ਬਿਲਕੁਲ ਨਿਊ ਨੇ, ਜਿਹੜੇ ਬਿਲਕੁਲ ਹੀ ਨਵੇਂ ਮੇਰੇ ਚੈਨਲ ਤੇ ਆਏ ਨੇ, ਜੇ ਉਹ ਚਾਹੁੰਦੇ ਹੈ ਕਿ ਆਰੀ ਵੀ ਉਹਨਾਂ ਨੂੰ ਆਵੇ, ਆਰੀ ਸਿੱਖਣਾ ਚਾਹੁੰਦੇ ਆ, ਆਪਣੇ ਸੂਟ ਆਪ ਡਿਜ਼ਾਈਨ ਕਰਨਾ ਚਾਹੁੰਦੇ ਨੇ, ਤਾਂ ਆਰੀ ਦੇ ਨਾਲ ਸਿਰਫ ਸਿੰਪਲ ਤੁਸੀਂ ਰਫ ਕੱਪੜੇ ਤੇ ਇੱਕ ਚੈਨ ਬਣਾਉਣੀ ਸਿੱਖੋ। ਸੋ ਇੱਕ ਛੋਟਾ ਜਿਹਾ ਫਰੇਮ ਲੈ ਲਵੋ, ਫਰੇਮ ਵੀ ਪੱਚੀ ਤੀਹ ਰੁਪਏ ਦਾ ਆ ਜਾਂਦਾ ਹੈ ਤੇ ਇਹ ਔਨਲਾਈਨ ਤੁਸੀਂ ਆਰੀ ਮੰਗਵਾ ਸਕਦੇ ਹੋ। ਆਰੀ ਵੀ ਤੁਹਾਨੂੰ ਸੌ ਰੁਪਏ ਦੇ ਵਿੱਚ ਛੇ ਆਰੀਆਂ ਮਿਲ ਜਾਂਦੀਆਂ ਨੇ। ਇਹ ਨੌ ਨੰਬਰ ਦੀ ਆਰੀ ਹੈ ਜਿਸ ਦੇ ਨਾਲ ਮੈਂ beads ਲਗਾ ਰਹੀ ਹਾਂ। ਸੋ ਤੁਸੀਂ ਰਫਲੀ ਕੱਪੜੇ ਤੇ ਆਰੀ ਦੇ ਨਾਲ ਸਿਰਫ ਇਕੱਲੀ ਚੈਨ ਬਣਾਉਣੀ ਸਿੱਖੋ। ਜੇ ਤੁਹਾਨੂੰ ਚੈਨ ਬਣਾਉਣੀ ਆ ਗਈ ਤੇ ਸਮਝੋ ਤੁਸੀਂ ਡਿਜ਼ਾਈਨਰ ਬਣ ਗਏ, ਯਾਨੀ ਕਿ ਸਾਰਾ ਕੰਮ ਹੀ ਚੈਨ ਦਾ ਹੈਗਾ। ਕੱਟ ਦਾਣੇ ਲਾਣੇ ਹੈ, ਜਰਦੋਸੀ ਲਗਾਣੇ ਹੈ, ਮੋਤੀ ਲਾਣੇ ਹੈ, ਸਭ ਕੁਝ ਸਿਰਫ ਆਰੀ ਦੇ ਨਾਲ ਚੈਨ ਬਣਾਈ ਜਾਣੀ ਹੈ। ਜੋ ਮਰਜ਼ੀ ਚਾਹੋ ਲਗਾਓ, ਜੋ ਮਰਜ਼ੀ ਡਿਜ਼ਾਈਨ ਤੁਸੀਂ ਬੇਸ਼ੱਕ ਬਣਾ ਸਕਦੇ ਹੋ ਆਪਣੇ ਸੂਟ ਤੇ, ਆਪਣਾ ਸੂਟ ਆਪ ਡਿਜ਼ਾਈਨ ਕਰ ਸਕਦੇ ਹੋ। ਆਰੀ ਦੇ ਨਾਲ ਜਿਹੜਾ ਵਰਕ ਹੈ ਥੋੜ੍ਹਾ ਛੇਤੀ ਹੋ ਜਾਂਦਾ ਹੈ।
ਜੇ ਇਹੀ ਅਸੀਂ ਮੋਤੀ ਲਗਾਵਾਂਗੇ ਸੂਈ ਦੇ ਨਾਲ, ਤੇ ਜਿੱਥੇ ਦੋ ਮੋਤੀਆਂ ਦੀ ਲੋੜ ਹੈ ਉੱਥੇ ਦੋ ਹੀ ਸੂਈ 'ਚ ਲੈ ਸਕਦੇ ਹਾਂ, ਦੋ ਤੋਂ ਵੱਧ ਨਹੀਂ। ਜਿੱਥੇ ਸਾਨੂੰ ਇੱਕ ਮੋਤੀ ਲੈਣਾ ਹੈ, ਇੱਕ ਲਗਾਉਣਾ ਹੈ, ਉੱਥੇ ਸਿਰਫ ਅਸੀਂ ਇੱਕ ਮੋਤੀ ਹੀ ਲੈ ਸਕਦੇ ਹਾਂ ਸੂਈ ਦੇ ਵਿੱਚ, ਇਸ ਤੋਂ ਵੱਧ ਨਹੀਂ। ਸੋ ਆਰੀ ਦੇ ਵਿੱਚ ਅਸੀਂ ਇੱਕੋ ਵਾਰ ਦੇ ਵਿੱਚ ਕਿੰਨੇ ਹੀ ਮੋਤੀ, ਕਿੰਨੇ ਹੀ ਕੱਟਦਾਣੇ ਅਸੀਂ ਲੈ ਲੈਂਦੇ ਹਾਂ, ਤਾਂ ਕਰਕੇ ਇਹ ਜਿਹੜਾ ਆਰੀ ਦਾ ਵਰਕ ਹੈ ਥੋੜ੍ਹਾ ਛੇਤੀ ਹੋ ਜਾਂਦਾ ਹੈ। ਇਸ ਕਰਕੇ ਆਰੀ ਦੇ ਨਾਲ ਹੀ ਹਰ ਕੋਈ ਜ਼ਿਆਦਾਤਰ ਐਮਬ੍ਰੋਇਡਰੀ ਕਰਦਾ ਹੈ। ਹੁਣ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਰੈੱਡ ਕਲਰ ਦੇ ਫਲਾਵਰਸ ਬਣਾ ਰਹੀ ਹਾਂ। ਉੱਪਰ ਇੱਕ ਬੀਡ ਵਿੱਚ ਲਾਇਆ ਤੇ ਸਾਈਡ ਤੇ ਮੋਤੀ ਲਗਾਵਾਂਗੀ, ਗੋਲ ਗੋਲ ਇਸ ਨੂੰ ਡਿਜ਼ਾਈਨ ਕਰ ਲਵਾਂਗੀ। ਉੱਤੇ ਦੀ ਡਿਜ਼ਾਈਨਿੰਗ ਮੈਂ ਰੈੱਡ ਕਲਰ ਦੇ ਮੋਤੀਆਂ ਦੇ ਨਾਲ ਕੀਤੀ ਹੈ ਤੇ ਵਿੱਚ ਦੋ ਲਾਈਨਾਂ ਮੈਂ ਕੱਟਦਾਣੇ ਦੀ ਲਾਤੀਆਂ ਨੇ। ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਸਿਰਫ ਪੂਰੀ ਡਿਜ਼ਾਈਨਿੰਗ ਦੇ ਵਿੱਚ ਮੈਂ ਦੋ ਦੋ ਕੱਟਦਾਣੇ ਲੈ ਕੇ ਚੈਨ ਬਣਾਈ ਹੈ। ਇੱਥੇ ਧਾਗਾ ਲੋਕ ਕੀਤਾ। ਹੁਣ ਮੈਂ ਮੋਤੀ ਦੀ ਇੱਕ ਹੋਰ ਰੋਲ ਬਣਾਵਾਂਗੀ, ਇੱਕ ਵਿੱਚ ਲਗਾਇਆ, ਬਾਕੀ ਇੱਕ ਗੋਲਾਈ ਬਣਾਉਂਦੇ ਹੋਏ ਇਸ ਦੀ ਸਾਈਡ ਤੇ ਫਲਾਵਰ ਟਾਈਪ ਇਸ ਦੇ ਨਾਲ ਇਸ ਤਰ੍ਹਾਂ ਮੈਂ ਮੋਤੀ ਲਗਾ ਲਵਾਂਗੀ। ਇੱਥੇ ਧਾਗਾ ਲੋਕ ਕਰਾਂਗੀ। ਹੁਣ ਬਟਰ
ਨੈਕਸਟ ਵੀਡੀਓ ਤੇ ਜੋ ਗ੍ਰੀਨ ਮੋਤੀ ਲੱਗੇ ਨੇ ਤੁਹਾਡੇ ਨਾਲ, ਇਹ ਮੈਂ ਕਿਸ ਤਰ੍ਹਾਂ ਲਾਏ, ਇਹ ਵੀ ਸੇਮ ਉਸੇ ਤਰ੍ਹਾਂ ਹੀ ਲਾਣੇ ਨੇ। ਜੇ ਕਹਿੰਦੇ ਹੋ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਇਹ ਵੀ ਈਜ਼ੀ ਮੈਂ ਵੀਡੀਓ ਬਣਾਉਣੀ ਭੁੱਲ ਗਈ ਸੀ। ਸੋ ਇੰਨੀ ਕੀ ਡਿਜ਼ਾਈਨਿੰਗ ਮੈਨੂੰ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਦੀ ਲੱਗੀ। ਹੋਰ ਛੋਟੇ ਛੋਟੇ ਡਿਜ਼ਾਈਨ ਸਿੱਖਣ ਲਈ ਆਰੀ ਦੇ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।